ਸਾਰੇ ਵੇਖੋ। ਦੇਖ ਬੂਟੇ।
ਪਹਿਲਾਂ ਮੇਰੀ ਇੱਕ ਫੋਟੋ ਖਿੱਚ ਦੇ ਸਾਰਿਆਂ ਤੋਂ ਪਹਿਲਾਂ।
ਸਾਰਿਆਂ ਨੇ ਫੋਟੋ ਖਿੱਚ ਕੇ ਪਾਓ, ਸਾਰਿਆਂ ਨੇ ਫੋਟੋ ਖਿੱਚ।
ਜ਼ੂਮ ਹੀ ਨਹੀਂ ਹੁੰਦਾ ਇਹ।
ਯਾਰ ਨਾ।
ਵੀਡੀਓ ਜਾ ਦੇਖ ਲਈ।
ਹੈ।
ਬੂਟੇ ਨੂੰ ਤਾਂ ਇੱਧਰ ਲਿਆ ਸਭ।
ਬੂਟੇ ਆ ਜਾ, ਬਣਾ ਲਈ ਬੂਟੇ ਤੋਂ ਸਟਾਰਟ ਕਰੀਏ। ਉਧਰ ਦੇਖ ਬੂਟੇ, ਬਾਬੇ ਨੂੰ ਮੱਥਾ ਟੇਕ ਬਾਬੇ ਨੂੰ, ਚੱਲ।
ਵਾਹਿਗੁਰੂ ਕਰਦੇ ਆ ਚਲੋ।
ਵਾਹਿਗੁਰੂ ਕਰ ਦੇ, ਵਾਹਿਗੁਰੂ।
ਵਾਹਿਗੁਰੂ ਕਰ ਪੁੱਤ, ਐਂ ਕਰ ਦੇ, ਐਂ ਕਰ ਦੇ, ਐਂ ਕਰ ਦੇ।
ਅੱਛਾ। ਕੀ ਲੈਣਾ ਹੈ ਆਪਾਂ? ਦਵਾਈ ਮਿਲ ਜੇਗੀ ਇੱਥੋਂ ਕਿਤੇ? ਪੁੱਛੀਏ ਇੱਥੋਂ ਕਿਤੋਂ ਪੁੱਛੀਏ। ਉਸਤਾਦ, ਇੱਥੇ ਕੋਈ ਮੈਡੀਕਲ ਸਟੋਰ ਹੈਗਾ? ਕਿੰਨੇ ਕੁ? ਆ ਜਾ, ਨਾਲ ਹੀ ਆ। ਲਿਖਿਆ ਹੋਏਗਾ, ਦੇਖ ਲਈ। ਨਾਲ ਹੀ ਕਹਿੰਦਾ ਸੀ ਉਹਦੇ। ਹੈਂ? ਉਸਤਾਦ, ਮੈਡੀਕਲ ਸਟੋਰ ਹੈਗਾ ਇੱਥੇ ਕਿਤੇ? Medical store?
ਉਹ ਅੱਗੇ ਚੱਲ ਜਾਓ।
ਕਾਫੀ ਅੱਗੇ ਆ।
ਨਹੀਂ, ਆ ਜਿੱਥੇ ਹੋਟਲ ਟੈਂਪਲ ਲਿਖਿਆ ਨਾ।
ਹਾਂ।
ਉੱਥੇ ਲੱਗੇ।
ਠੀਕ। ਸਮਾਨ ਸਾਰਾ ਹੀ ਬੜਾ ਘੈਂਟ ਹੈ ਨਾ ਇੱਥੇ। ਦੇਣਗੇ ਤੇ ਪੈਸਿਆਂ ਨਾਲ ਹੀ। ਜਲਿਆਂ ਵਾਲਾ ਬਾਗ ਕਿੰਨੇ ਵਜੇ ਖੁੱਲ੍ਹੇਗਾ? ਹੂੰ, ਇਹ ਇਹੀ ਹੈ। ਐਂਟਰੀ ਗੇਟ ਪਤਾ ਨਹੀਂ ਕਿੱਧਰ ਹੋਏਗਾ ਨਾ।
ਇਧਰੋਂ ਵੀ ਜਾਂਦੇ ਨੇ ਲੋਕ।
ਹੂੰ।
ਵੀਰੇ, ਮੈਡੀਕਲ ਸਟੋਰ ਹੈਗਾ ਇੱਥੇ?
ਜੀ ਬੜੀ ਹੈ ਕਿ ਕਿੰਨੇ ਤੇ ਤੈਨੂੰ ਬੜੀ ਸੀਸ ਲੱਗਣੀ।
ਨਾ ਜੀ ਨਾ, ਇਹ ਦਵਾਈ ਲੱਭਦੇ ਫਿਰਦੇ ਆ, ਜੇ ਲੱਭ ਲੈਣ ਦੋ ਸਾਨੂੰ। ਆ ਗਏ ਜੀ, ਆ ਗਏ ਜੀ। ਕਿੱਥੇ ਕਹਿੰਦੇ ਸੀ ਉਹ? ਉਹ ਚੱਲ ਛੱਡ ਯਾਰ।
ਨਹੀਂ।
ਆਇਆ, ਉਹ ਵੀ ਕਹਿਣ ਡਈ, ਕਹਿੰਦੇ ਅਜੇ ਨਾ ਲਿਆਇਓ। ਨਹੀਂ, ਤੂੰ ਰਹਿਣ ਦੇ ਅਜੇ, ਚੱਲਦੇ ਆਂ। ਵਿਊ ਵੀ ਬੜਾ ਘੈਂਟ ਆਉਂਦਾ।
ਆਇਓ, ਚਾਹ ਕੌਫੀ ਮੈਗੀ ਆਓ, ਚਾਹ ਕੌਫੀ ਆਓ।
ਆ ਜਾ। ਆ ਜਾ ਯਾਰ। ਚਲੋ ਚੱਲੀਏ ਫਿਰ।
ਉਹ ਕਿੱਟ ਚੱਕ ਲਓ ਜੀ, ਇਹਦੇ ਚੋਂ
ਚਲੋ।
ਚੱਲੀ ਬੂਟੇ ਫਿਰ ਹੁਣ ਬਾਬੇ ਤੇ। ਬਾਬਾ ਚੱਲੀ ਬਾਬੇ ਤੇ। ਤੂੰ ਕਿਵੇਂ ਅੱਖਾਂ ਸਜਾਈਆਂ ਨੇ ਕਾਕਾ
ਬਾਬਾ। ਬਾਬਾ।
ਹੈ? ਉਸ ਜਾ ਮੰਮੀ ਤੇ ਸਿਰ ਵਾ।
ਤੇ ਜੂੜਾ ਨਹੀਂ ਰਹਿੰਦਾ।
ਨਾ ਦੰਦੀ ਨਾ ਵੱਢ ਵੀਰਾ। ਨਾ ਵੀਰਾ, ਇਹ ਵੀਰਾ।
ਓਏ,
ਆ ਜਾਓ, ਆ ਜਾਓ, ਆ ਜਾਓ।
ਆਜੋ, ਆਟੋ, ਬੱਸ ਅੱਡੇ, ਰੇਲਵੇ ਸਟੇਸ਼ਨ, ਆਟੋ ਹੀ ਆਟੋ।
ਨਾ ਵੀਰੇ, ਅਸੀਂ ਨਹੀਂ ਕਿਤੇ ਜਾਣਾ।
ਅਸੀਂ ਤਾਂ ਇੱਥੇ ਹੀ ਰਹਿਣਾ।
ਅਸੀਂ ਤਾਂ ਮੱਥਾ ਟੇਕਣਾ ਜੇ, ਰਾਤ ਟੇਕਿਆ ਨਹੀਂ ਗਿਆ। ਤੇ ਆ ਕਾਲਜ ਸਰਬ ਲੋਹੇ ਦੇ ਹੋਣਗੇ ਬਈ, ਲੈ ਕੇ ਜਾਈਏ ਫਿਰ ਇੱਕ ਨਾ ਅੱਧਾ ਹੈ। ਪਹਿਲਾਂ ਮੱਥਾ ਨੀ ਟੇਕ ਆਈਏ ਹੈ।
ਗੁਰਦੁਆਰਾ ਸਾਹਿਬ ਬਾਬਾ ਦੀਪ ਸਿੰਘ ਦੇ ਉੱਧਰ ਦਾ ਆਵਾਂਗੇ।
ਆਟੋ ਚ ਲੈ ਚੱਲਾਂਗੇ ਉਹਨਾਂ ਨੂੰ।
ਕਿੰਨੀ ਕੁ ਦੂਰ ਹੈ ਬਾਬਾ ਦੀਪ ਸਿੰਘ ਵਾਲਾ ਗੁਰਦੁਆਰਾ?
ਵਿੱਚ ਦੀ ਥੋੜਾ ਜਿਹਾ ਪੈਂਦਾ।
ਤੁਰ ਜਾਂਗੇ ਹੌਲੀ ਹੌਲੀ ਫਿਰ, ਜੇ ਠੀਕ ਹੋ ਗਈ ਤਾਂ ਹੌਲੀ ਹੌਲੀ ਤੁਰ ਜਾਂਗੇ।
ਦੂਰ ਤੇ ਕੁਝ ਨਹੀਂ ਹੈਗਾ। ਜਿੰਨੇ ਕਾ ਪਾਏ ਆ ਇੰਨੇ ਕੁ ਦੂਰ ਹੈ।
ਨਾਲ ਤੁਰ ਕੇ ਠੀਕ ਹੋ ਜੂਗੀ ਬਸ, ਹੌਲੀ ਹੌਲੀ ਤੁਰ ਜਾਂਗੇ।
ਜਿੰਨੇ ਕਾ ਆਪਣਾ ਕਮਰਾ ਇੰਨੇ ਕੁ ਦੂਰ ਆ। ਜਿੰਨਾ ਆਪਣਾ ਕਮਰਾ ਆਇਆ ਇੰਨੀ ਦੂਰ।
ਆਟੋਆਂ 'ਚ ਤਾਂ ਜ਼ਿਆਦਾ ਤੰਗ ਹੋਈਦਾ ਸਗੋਂ। ਆ ਜਾ, ਆ ਜਾ ਮੰਮੀ, ਆ ਜਾ।
ਤੂੰ ਬਾਂਹ ਹੀ ਫੜ ਲੈ ਮੰਮੀ ਦੀ, ਤੂੰ ਫੜ ਲੈ ਓਏ।
ਨਾ ਰਹਿ ਤੂੰ,
ਤੂੰ ਮਾਰ ਫੇਰ ਫੂਟ ਮਾਰ ਜਾਂਦਾ।
ਛੋਟੇ ਜਵਾਕਾਂ ਧਿਆਨ ਰੱਖੀ ਉਸਨੇ। ਇੱਧਰ ਰਹਿ ਤੂੰ ਸਾਈਡ ਤੇ, ਕੋਈ ਫੇਟ ਮਾਰ ਜਾਂਦਾ ਕਈ ਵਾਰ।
ਲੈ ਵੇ ਨਹੀਂ ਮੇਰੇ ਖੁੱਬੀ ਜਾਂਦਾ ਬੈਗ ਰੱਖ।
ਆਏ ਬੱਸ ਅੱਡੇ, ਬੱਸ ਅੱਡੇ। ਇਹ ਬੈਠ ਗਏ
ਆ ਲੰਗਰ ਛਕਾ ਦਈਏ ਇਹਨਾਂ ਨੂੰ, ਉੱਥੇ ਭਾਵੇਂ ਘੰਟਾ ਲੱਗ ਜਾਏ, ਫਿਰ ਖੜੇ ਤੇ ਰਹਿਣਗੇ। ਜੈ ਬਾਬੇ ਦੀ। ਸਿਰ ਤੇ ਬੰਨਣ ਵਾਲਾ ਕਿੱਥੇ ਨੇ? ਬੰਨ ਲਈਏ ਯਾਰ।
ਕਿੱਥੇ ਆ ਗਏ?
ਬਾਬੇ ਦੇ ਆ ਗਏ, ਬਾਬੇ ਦੇ ਹਨਾ?
ਬਾਬੇ ਦੇ ਆ ਗਏ।
ਹੈ ਅਰਸ਼ੀ, ਇੱਧਰ ਵੇਖ, ਬਾਬੇ ਦੇ ਆ ਗਏ। ਬੂਟੇ ਕਿੱਥੇ ਆ ਗਏ?
ਬਾਬੇ ਦੇ ਆ ਗਏ।
ਉਹ ਤੇ ਇਮਾਰਤਾਂ ਹੀ ਵੇਖੀ ਜਾਂਦੇ ਨੇ ਵੱਡੀਆਂ ਵੱਡੀਆਂ ਬਸ। ਆ ਲੰਗਰ ਹਾਲ ਏ।
ਆ ਸਾਡਾ ਬੂਟਾ ਹੈ।
ਆ ਸਾਡੀ ਹੁਸਨ।
ਘੁੰਮਣਾ ਹੈ।
ਚੱਲ ਚੱਲ ਮੰਮੀ ਆ ਜਾ। ਹੁਸਨਾ, ਹੁਸਨਾ, ਇੱਕ ਮਿੰਟ ਫੜੇਂਗੇ ਆ। ਲੈ ਭਾਬੀ ਫੜੀ ਐਵੇਂ, ਮੈਂ ਸਿਰ ਤੇ ਬੰਨ ਲਾਂ। ਉਹ ਐ ਫੜ ਲਾ ਉਧਰ ਨੂੰ। ਚੱਲ।
ਫੜ ਲੈ ਯਾਰ ਇਹਨੂੰ ਵੀ।
ਫੜਦਾ ਫੜਦਾ।
ਬਾਂਹ ਦੁਖਣ ਲੱਗ।
ਕਿਉਂ? ਚੱਲ ਤੂੰ ਬਹਿ ਆ। ਫੜ ਲਾ ਮਾੜਾ ਜਿਹਾ, ਫੜਾ।
ਆ ਲਾਤਾ ਇਹਨੇ।
ਨਾ ਪੁੱਤ, ਹੁਣ ਬਾਬੇ ਦੇ ਆਏ, ਤੂੰ ਹੁਣ ਲਾਹੁਣ ਲੱਗ ਗਿਆ। ਬੰਨ ਇਹਨੂੰ। ਨਾ ਨਾ, ਲਾਹੁਣਾ ਨਹੀਂ, ਲਾਹੁਣਾ ਨਹੀਂ। ਬਾਬਾ ਮਾਰੂਗਾ। ਲੈ ਆ ਸੁਣਾ ਜਾ। ਆਇਆ ਮੰਮੀ, ਆ ਜਿੱਥੇ ਤੈਨੂੰ ਦਾਦਾ ਉੱਥੇ ਬਹਿ ਜੀ, ਫਿਰ ਇਹਨੂੰ ਲੰਗਰ ਛਕਾ ਲਿਆਉਂਦੇ ਆ। ਨਾਲੇ ਅਸੀਂ ਛਕ ਲਿਆਉਂਦੇ ਆ।
ਪਰਚੀ ਲੈ ਕੇ ਰੱਖ ਲੈਣੀ ਆ।
ਵਾਹਿਗੁਰੂ ਸੱਚੇ। ਬੂਟੇ ਓਏ ਬਾਬਾ ਆ ਗਿਆ, ਬਾਬਾ ਆ ਗਿਆ, ਓਏ ਬਾਬਾ ਆ ਗਿਆ। ਦਿਖਾਈ ਉਸ ਮੈਨੂੰ। ਆਹੋ ਫਿਰ ਉੱਥੇ ਜਾਣਾ ਹਜੇ। ਸਬਜੀ ਰੁਕ ਜਾਓ, ਉਹ ਮੱਥਾ ਟੇਕਣਗੇ ਪਹਿਲਾਂ ਮੈਨੂੰ ਲੱਗਦਾ। ਹਾਂ ਚੱਲ ਕੋਈ ਨਹੀਂ। ਛਕਾ ਲਿਆ ਜੀ ਪ੍ਰਸ਼ਾਦਾ?
ਹਾਂ।
ਚਲੋ ਫਿਰ
ਮੰਮੀ ਨੂੰ ਕਹੇ ਇੱਥੇ ਇੱਥੇ
ਮੰਮੀ ਨੂੰ ਬਿਠਾ ਦਿੰਦੇ ਹਾਂ।
ਉੱਥੇ ਲਾਊਗੀ ਦੋ ਉੱਥੇ ਬੇਰੀ।
ਮੰਮੀ ਤੂੰ ਫਿਰ ਤੂੰ ਉੱਥੇ ਬਹਿ ਜਾ, ਉਹ ਜਿੱਥੇ ਬੇੜੀ ਥੱਲੇ ਉੱਥੇ
ਮੈਂ ਪੇੜ ਥੱਲੇ ਬਹਿ ਜਾ।
ਪਤਾ ਨਾ ਮੇਰੀ ਦਾ।
ਰਹੀ ਫਿਰ।
ਬੇਰੀ ਵਾਲੇ ਇੱਥੇ ਪੇੜ ਥੱਲੇ ਬਹਿ ਜਾ।
ਹਾਂ, ਨਾਲ ਹੀ।
ਆ ਕਿੱਟ ਮੇਰੇ ਕੋਲ ਰੱਖ ਦੇ।
ਕਿੱਟ ਨੂੰ ਤੇ ਚਲਾ ਕਿੱਟ ਫੜ ਲਾ, ਰਮਾਲਾ ਸਾਹਿਬ ਹੀ ਇਹ ਚ।
ਮੈਂ ਛੱਡ ਕੇ ਆ, ਛੱਡ ਕੇ ਆ।
ਦਵਿੰਦਰ ਕਿੱਥੇ ਆ?
ਚਲਾ ਮੈਂ ਤੈਨੂੰ ਬਿਠਾ ਕੇ ਆਉਣਾ ਉੱਥੇ ਬਈ। ਇੱਥੇ ਰੁਕ ਜਾ ਇੱਕ ਮਿੰਟ, ਮੈਂ ਆ ਗਿਆ।
ਦਵਿੰਦਰ, ਉਹ ਦਵਿੰਦਰ ਕਿੱਥੇ ਆ?
ਆਵੇ ਹੱਥ ਧੋਂਦਾ ਸਰਬੀ ਨਾਲ
ਦੁੱਧ ਪਵਾ ਲਿਓ ਉੱਥੇ ਮੁੰਡੇ ਦੇ।
ਵਾਲਾਂ ਕੋਈ
ਵੱਡੀ ਬੋਤਲ ਚ ਮੈਂ ਪਵਾ ਲਿਓ ਨਹੀਂ ਤੇ।
ਆਇਆ। ਇੱਥੇ ਰਹੋ, ਮੈਂ ਇੱਕ ਮਿੰਟ ਚ ਆ ਗਿਆ।
ਵੱਡੀ ਬੋਤਲ ਦੁੱਧ ਪਵਾ ਲਿਓ।
ਕੋਈ ਨਹੀਂ, ਕੋਈ ਨਹੀਂ, ਲੈ ਲਾਂਗੇ ਮੁੰਡੇ ਨੂੰ। ਦੋ ਵਾਰੀ ਪਿਆ ਤਾ ਸਵੇਰ ਦਾ ਆਂਦੇ ਨੂੰ।
ਨਹੀਂ ਫਿਰ ਦੁੱਧ ਕੱਲ ਨੂੰ।
ਹਾਂ ਹੂੰ ਹੈ ਇਸ ਵੇਲੇ ਘੱਟ ਹੀ ਹੁੰਦੀ ਹੈ। ਲੈ ਵੀ ਕਰੋ ਦਰਸ਼ਨ। ਆਇਆ ਅੰਮੀ, ਕਿੱਥੇ ਬਹਿਣਾ? ਮੈਂ ਤਾਂ ਕਹਿੰਦਾ ਇੱਥੇ ਬਹਿ ਜਾ, ਜਾ ਉੱਥੇ। ਹਾਂ ਬੇੜੀ ਥੱਲੇ ਬਹਿ ਜਾ, ਬਹਿਣਾ ਤਾਂ
ਬੇਰੀ ਥੱਲੇ ਠੀਕ। ਬੇਰੀ ਥੱਲੇ ਬਹਿ।
ਚੱਲ ਬਹਿ ਫਿਰ ਬੇੜੀ।
ਉੱਥੇ ਪੌੜੀ ਦੇ ਆਸਰੇ ਬੈਠ ਉੱਥੇ ਪੌੜੀ ਦੇ ਆਸਰੇ ਮੈਂ ਥੱਲੇ ਬੈਠ।
ਹਾਂ ਆਹੋ ਆਹੋ ਚੱਲ ਠੀਕ।
ਔਖਾ ਜਾਂਦਾ।
ਲੈ ਇੱਥੇ ਬਹਿ ਜਾ ਫਿਰ। ਆਹੋ ਇੱਥੇ।
ਇਹਦੇ ਹੱਥ ਨੂੰ ਕਿੰਨੀ ਪਾਸੇ ਚੜ ਜਾਂਦੀ।
ਦੁੱਖ ਭੰਜਣੀ ਬੇਰੀ। ਲੈ ਇੱਥੇ ਬਹਿ ਜਾ। ਜਿੰਨ ਤੱਕ ਅਸੀਂ ਆਉਂਦੇ ਨਹੀਂ ਇੱਥੇ ਰਹੋ, ਠੀਕ ਨਾ ਫਿਰ। ਲੈ ਫੜ ਆ ਗੱਟ ਪਈ ਹੈ।
ਦੇਖੇ ਸੀ ਪੂਰਾ ਸੁਣਾ।
ਚੰਗਾ ਆ ਗਏ ਬਸ ਅਸੀਂ, ਠੀਕ ਆ।
ਦੋ ਪਲੇਟ ਦੋ।
ਸਤਿ ਸ਼੍ਰੀ ਅਕਾਲ। ਫੜ ਲੈਣਾ ਕੋਈ ਨੀ। ਥਾਲੀ ਫੜ ਲੇਂਗੇ ਫਿਰ। ਆ ਜਾ ਬੁੱਟੇ, ਬੁੱਟੇ ਆ ਜਾ। ਕਿੱਧਰ ਲੰਘੇ ਹੋ? ਆ ਜਾ, ਆਰਾਮ ਨਾਲ ਆ ਜਾ ਕੋਈ।
ਸਾਈਡ ਹੋ।
ਆ ਜਾਓ, ਆ ਜਾਓ। ਚੜਿਆ ਨੀ ਜਾਂਦਾ? ਹੋ ਜਾਣੀ ਗੱਡੀ, ਚੱਲ ਤੇਲ ਮਾਰ ਦਾਂਗੇ ਜਾ ਕੇ।
ਆਏ। ਇਸ ਵੇਲੇ ਭੀੜ ਘੱਟ ਹੈ ਨਾ, ਕਿਉਂਕਿ ਜਿਹੜੇ ਟਾਈਮ ਆਪਾਂ ਜਾਂਦੇ ਹਾਂ ਉਸ ਟਾਈਮ ਸਾਰੇ ਸੋਚਦੇ ਵੀ ਉਦੋਂ ਜਾਈਏ। ਹਾਂ ਨਾ ਪੁੱਤ, ਲੜੋ ਨਾ।
ਡੈਡੀ, ਤੁਹਾਡੀ ਤਾਲੀ ਮਿਲ
ਨਾ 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 ਓਏ ਅਰਸ਼, ਤੂੰ ਮਾਰਦਾ ਓਏ, ਉਹਦੇ ਨਾਲ ਲਾੜ ਕਰਦਾ। ਬੜਾ ਤੂਫਾਨੀ ਬੰਦਾ।
ਲਾਈ ਨਾ, ਲਾਈ ਨਾ, ਲਾਈ ਨਾ, ਬਾਬਾ ਮਾਰੂ ਬਾਬਾ।
ਬਾਬਾ ਕੁੱਟੂਗਾ, ਲਾਈ ਨਾ ਸਿਰ ਤੋਂ। ਫਿਰ ਵੀ ਆ ਜਾ, ਇੱਕ ਥਾਂ ਤੇ ਬਹਿ ਜਾ ਜੀ। ਬਾਬਾ ਬਹਿ ਜਾ ਇੱਥੇ ਹੀ, ਬਹਿ ਜਾ ਇੱਥੇ ਹੀ। ਬਹਿ ਜਾ, ਬਹਿ ਜਾ, ਬਹਿ ਜਾ ਪੁੱਤ। ਹਾਂ ਹਾਂ, ਬੂਟੇ ਇੱਧਰ ਆ ਜਾ ਪੁੱਤ, ਇੱਧਰ ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਇੱਧਰ ਆ ਸਰਬੀ। ਚੱਲ ਓਏ ਕਾਕੇ, ਇੱਧਰ ਆ ਜਾ ਪੁੱਤ, ਬਾਬਾ ਕੁੱਟੂਗਾ ਹੀ ਫਿਰ। ਵਿਚਾਲੇ ਬਿਠਾ ਲਾ ਇਹਨੂੰ। ਓਏ ਆ ਜਾ, ਤੂੰ ਉਹੀ ਗੱਲਾਂ ਨਾ ਕਰ। ਆ ਜਾ, ਆ ਜਾ, ਆ ਜਾ। ਕੱਪੜੇ ਕੁੱਪੜੇ ਨਾ ਖਰਾਬ ਕਰ ਲੈ, ਚੰਗਾ ਧਿਆਨ ਰੱਖ। ਉਹ ਜਵਾਕ ਕਿੱਧਰ ਗਏ ਦਵਿੰਦਰ ਹੁਣੀ? ਬੋਤਲ ਵੀ ਲਾ ਦਿੱਤੀ। ਨਹੀਂ, ਬੂਟੇ ਨੂੰ ਲੈ ਜਾਂਦੇ ਆ। ਹੈਂ, ਇਹਨੂੰ ਲੈ ਕੇ ਨਾ ਜਾਈਏ?
ਰਹਿਣ ਦੇ ਬੂਟੇ, ਮੱਥਾ ਟੇਕਿਆ ਆਈਏ ਮੱਥੇ।
ਚੱਲ ਠੀਕ, ਮੈਂ ਜਾ ਆਉਣਾ।
ਨਾ ਤੰਗ ਕਰੂਗਾ।
ਚੱਲ ਠੀਕ, ਆ ਗਏ, ਆ ਗਏ, ਬਸ ਇੱਥੇ ਰਹੋ ਚੰਗਾ, ਕਿਤੇ ਹੋਰ ਨਾ ਜਾਇਓ। ਚਲੋ।
ਆ ਤਾਂ ਨਾਲ ਹੀ ਲੈ ਲਓ ਜੀ ਕੇਸੀ। ਨਹਾਉਣਾ।
ਇਹ ਸਿਰ ਢੱਕ ਲਓ, ਬਾਬਾ ਕਹੂਗਾ ਫਿਰ।
ਇਹ ਰੱਖਦੇ ਹੀ ਨਹੀਂ।
ਸਿਰ ਢੱਕ ਲਓ ਇਹਦਾ ਮੁੰਡੇ ਦਾ। ਇਹ ਟਿਕਾਉਣ ਇਹਦਾ ਕੀ ਕਰੀਏ ਯਾਰ।
ਚਲ ਆ ਜਾ ਅੱਗੇ ਅੱਗੇ ਟੱਪ ਅੱਗੇ ਅੱਗੇ ਨਹਾਉਣ ਦੇ ਜਿੰਨਾ ਚਿਰ ਸਰੋਵਰ ਤੇ ਸਮੁੰਦਰੀ ਨਹੀਂ ਆਈ।
ਚਲੋ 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 ਚਲੋ।
ਪਿੱਛੇ ਨਾ ਪਾਣੀ ਭਰ ਕੇ।
ਬੂਟੇ ਨੂੰ ਵੀ ਛੱਡਤਾ ਉੱਥੇ। ਬੂਟੇ ਦੀ ਸੁੱਖਣਾ ਸੀ, ਕੋਈ ਚੱਕਰ ਤਾਂ ਨਹੀਂ?
ਕੋਈ ਚੱਕਰ ਨਹੀਂ, ਫਿਰ ਮਹਾਰਾਜ ਦੇ ਬੰਦੇ।
ਚਲੋ ਉਹ ਤਾਂ ਮੇਰੀ ਹੋਈ।
ਮਹਾਰਾਜ ਦੇ ਅੰਦਰ ਹੀ ਬੈਠੇ ਆ।
ਆਹੋ ਐਂ ਤਾਂ
ਬੱਚਾ ਹੁਣ ਨਹੀਂ ਹੈ। ਹਾਂ, ਹੁਣ ਸੁੱਖ ਨਹੀਂ ਲੈਣ ਦਿਆ। ਇਹ ਤੇ ਬਾਬੇ ਗੱਲਾਂ ਬਾਤਾਂ
ਕਹਿ ਕੇ ਲਓ ਨਾ। ਓਏ ਬਾਬਾ ਕੁੱਟੂਗਾ ਸਿਰ ਤੇਰਾ। ਦੋ ਇਹਦੇ ਸਿਰ। ਬਾਬਾ ਨੂੰ ਕੁੱਟੂਗਾ ਫਿਰ, ਬੰਨ ਸਿਰ ਤੇ।
ਨਹਾਵਾਂਗੇ ਨਹਾਵਾਂਗੇ ਸਿਰ ਤੇ ਆ।
ਇਸ਼ਨਾਨ ਕਰਾਂਗੇ ਫਿਰ।
ਚਲੋ ਨਹਾਈਏ।
ਅੱਗੇ ਨੂੰ ਕਰ ਮੱਥਾ ਤੇ।
ਤੇ ਪਾਪਾ ਨਹਾਉਣਗੇ ਜਾ ਪਾਪਾ।
ਆ ਜਾਓ ਆ ਜਾਓ। ਜੈ ਬਾਬਾ ਦੀਪ ਸਿੰਘ। ਪਾਤਸ਼ਾਹ ਤੰਦਰੁਸਤੀ। ਆ ਜਾਓ ਯਾਰ। ਉੱਥੇ ਦੇਖੀ ਜਾਂਦਾ ਉਹ, ਵਾਰ ਵਾਰ ਦੇਖੀ ਜਾਂਦਾ ਮੱਥਾ। ਚੱਕ ਲਿਆਓ, ਚੱਕ ਲਿਆਓ। ਉਹਦੇ
ਉੱਥੇ ਹੀ ਮੱਥਾ ਟੇਕਣ ਬਹਿ ਗਿਆ।
ਬੜਾ ਬੰਦਾ ਓਏ। ਲੈ ਉਹ ਸਾਡੇ ਆਉਂਦਿਆਂ ਦੀ ਬਣਾ ਤੁਰਦਿਆਂ ਦੀ। ਐਂ ਹੀ ਰੱਖੀ ਫੋਨ ਤੂੰ ਤਾਂ ਦੂਗਾ।
ਉਹ ਛੱਡੋ ਫੋਨ ਦਾ ਖੜਾ ਟਾਈਮ ਬਹੁਤ ਉੱਧਰ ਜਾਣਾ ਹੈ।
ਚਲੋ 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 ਚਲੋ, ਤੁਰੇ ਚਲੋ।
ਮੈਂ ਤੇ ਆਪ ਕਹਿੰਦੇ ਨੇ ਪਿੱਛੇ ਹੋ ਜਾ। ਹਾਂ, ਹੋਰ।
ਮੈਂ ਅੱਗੇ ਜਾਣੀ ਭੱਜ ਕੇ।
ਤੇ ਟੇਢਾ ਨਹੀਂ ਕਰ ਰੋਣਾ ਪੈਣਾ। ਫੜਾ ਦੇ, ਫੜਾ ਦੇ ਬਸ। ਵਾਹਿਗੁਰੂ ਵਾਹਿਗੁਰੂ।
ਆਏ ਨੇ ਬਾਬਾ ਦੀਪ ਸਿੰਘ ਦੇ ਡੇਰੇ ਦੇ ਵਿੱਚ ਮੱਥਾ ਟੇਕ ਕੇ ਬਾਬਾ ਜੀ ਦੇ ਸਾਹਮਣੇ ਬੈਠਦੇ ਨੇ ਤੇ ਬਾਬਾ ਜੀ ਨੇ ਪੁੱਛਿਆ, ਕਿੱਥੇ ਆਏ?
ਪਾਈ ਆਪਾਂ ਮਾਰੂਗਾ।
ਬੋਲੇ ਨਹੀਂ।
ਸਿਰ ਢੱਕ ਦੇਣਾ ਇਹਦਾ ਬੰਦ।
ਨਵੀਂ ਗੱਡੀ ਜਿਹੜੀ ਨਵੀਂ ਆਪ ਰੱਖੀ ਜਿਵੇਂ ਨਵੀਂ।